ਮੈਂ Kamaldeep Singh Sangha, project director, ਆਤਮਾ ਸਕੀਮ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਅੱਜ ਅਸੀਂ ਇੱਥੇ ਪਿੰਡ ਹਿਆਲਾ ਦੇ ਵਿੱਚ ਆਏ ਹਾਂ। ਸ਼੍ਰੀ ਤਰਸੇਮ ਲਾਲ ਜੀ, ਜਿਹੜੇ ਰਿਟਾਇਰਡ ਮੈਨੇਜਰ ਨੇ ਬੈਂਕ ਤੋਂ, ਤੇ ਇਹਨਾਂ ਨੇ ਇੱਥੇ ਇਹ ਨਵਾਂ ਆਪਣਾ ਆਰਗੈਨਿਕ ਫਾਰਮ ਸ਼ੁਰੂ ਕੀਤਾ ਆ। ਤੇ ਇਹਨਾਂ ਨੂੰ ਇੱਥੇ ਅਸੀਂ ਪੁੱਛਦੇ ਹਾਂ ਵੀ ਇਹਨੀ ਕਿੰਨਾ ਕੁ ਚਿਰ ਹੋ ਗਿਆ ਸ਼ੁਰੂ ਕੀਤੇ ਫਾਰਮ ਨੂੰ ਤੇ ਕੀ ਸੋਚ ਕੇ ਇਹਨੀ ਇਹ ਬਿਲਕੁਲ ਕੈਮੀਕਲ ਫ੍ਰੀ ਜੈਵਿਕ ਫਾਰਮ ਕੀ ਸੋਚ ਕੇ ਸ਼ੁਰੂ ਕੀਤਾ ਜੀ।
ਮੇਰਾ ਨਾਮ ਤਰਸੇਮ ਲਾਲ ਹੈ ਜੀ। ਮੈਂ ਯੂਨੀਅਨ ਬੈਂਕ ਆਫ ਇੰਡੀਆ ਤੋਂ ਮੈਨੇਜਰ ਰਿਟਾਇਰ ਹੋਇਆ ਲਾਸਟ ਈਅਰ। ਮੇਰੀ ਸੋਚ ਸੀਗੀ, ਤਮੰਨਾ ਸੀ ਕਿ ਆਪਣੇ ਖਾਣ ਵਾਸਤੇ ਔਰਗੈਨਿਕ ਫਲ ਅਤੇ ਸਬਜ਼ੀਆਂ ਜੇ ਆਪ ਤਿਆਰ ਕੀਤੀਆਂ ਜਾਣ ਔਰ ਆਫਟਰ ਰਿਟਾਇਰਮੈਂਟ ਆਪਣੇ ਆਪ ਨੂੰ ਬਿਜੀ ਰੱਖਣ ਲਈ ਅਤੇ ਫਿੱਟ ਰੱਖਣ ਲਈ ਥੋੜ੍ਹੀ ਮਿਹਨਤ ਕੀਤੀ ਜਾਵੇ ਤਾਂ ਉਹਦਾ ਵੱਖਰਾ ਹੀ ਸਵਾਦ ਆਊਗਾ। ਇਹ ਸੋਚ ਕੇ ਅਸੀਂ ਇਹ ਪ੍ਰੋਜੈਕਟ ਸ਼ੁਰੂ ਕੀਤਾ, ਜਿਹਦੇ ਵਿੱਚ ਮੈਂ ਅਤੇ ਮੇਰੇ ਮਿਸਿਜ ਅਸੀਂ ਖੁਦ ਹੀ ਕੰਮ ਕਰਦੇ ਹਾਂ।
ਠੀਕ ਹੈ ਜੀ।
ਮੇਰੇ ਮਿਸਿਜ ਗੁਰਦੇਵ ਕੌਰ ਜੀ ਐਕਸ ਕਾਉਂਸਲਰ ਵੀ ਆ, ਇਹਨਾਂ ਨੂੰ ਵੀ ਬਾਗਬਾਨੀ ਦਾ ਅਤੇ ਖੇਤੀਬਾੜੀ ਦਾ ਸ਼ੌਂਕ ਹੈ ਅਤੇ ਅਸੀਂ ਦੋਨਾਂ ਨੇ ਹੀ ਮਿਲ ਕੇ ਇਹ ਪ੍ਰੋਜੈਕਟ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਅਤੇ ਫਲਾਂ ਦੇ ਬੂਟੇ ਲਗਾਉਣ ਦੀ ਮੁਹਿੰਮ ਚੱਲ ਰਹੀ ਹੈ ਸਾਡੀ।
ਇਹ ਕਿਹੜੇ ਕਿਹੜੀਆਂ ਇਸ ਵੇਲੇ ਸਬਜ਼ੀਆਂ ਲੱਗੀਆਂ ਜੀ ਆਪਣੇ ਕੋਲ?
ਇਸ ਵੇਲੇ ਮੇਨ ਜੀ ਗੋਭੀ, ਬੰਦ ਗੋਭੀ, ਫੁੱਲ ਗੋਭੀ ਅਤੇ ਬਰੋਕਲੀ, ਬੈਂਗਣ, ਬੈਂਗਣੀ ਅਤੇ ਨਾਲ ਹੀ ਟਮਾਟਰ ਔਰ ਪਾਲਕ, ਧਨੀਆ, ਮੇਥੀ, ਮੇਥੇ, ਇਸ ਤਰ੍ਹਾਂ ਦੀਆਂ ਸਬਜ਼ੀਆਂ ਲਗਾਈਆਂ ਹੋਈਆਂ ਅਤੇ ਕਾਲੇ ਕਾਲੇ ਚਨੇ ਵੀ ਬੀਜੇ ਹੋਏ ਆ ਜਿਹੜੇ ਹਜੇ ਉੱਗਣੇ ਆ।
ਜਿਹੜੀਆਂ ਸਬਜ਼ੀਆਂ ਆਪਣੇ ਕੋਲ ਤਿਆਰ ਹੋ ਗਈਆਂ, ਪਹਿਲਾਂ ਤੁਸੀਂ ਬਾਜ਼ਾਰ ਤੋਂ ਖਰੀਦਦੇ ਹੋਣੇ ਉਹ ਸਬਜ਼ੀਆਂ, ਤੇ ਤੁਹਾਨੂੰ ਕੋਈ ਇਹਨਾਂ ਦਾ ਵੱਖਰਾ ਹੁਣ ਲੱਗਦਾ ਫਰਕ ਖਾਣ ਨੂੰ?
ਬਹੁਤ ਵੱਖਰਾ ਫਰਕ ਹੈ ਜੀ। ਮੂਲੀ ਔਰ ਸ਼ਲਗਮ ਰੈਡੀ ਹੋ ਗਏ ਔਰ ਅਸੀਂ ਤੇ ਆਪਣੇ ਹੋਰ ਰਿਲੇਟਿਵ ਜਾਂ ਸੱਜਣ ਮਿੱਤਰਾਂ ਨੂੰ ਜਿਹਨਾਂ ਨੂੰ ਦਿੱਤੇ, ਉਹ ਕਹਿੰਦੇ ਅੱਜ ਤੱਕ ਇੱਦਾਂ ਦੀ ਮੂਲੀ ਕਦੇ ਖਾਧੀ ਨਹੀਂ ਸੀ, ਇੰਨੀ ਸੁਆਦੀ ਮੂਲੀ, ਇੰਨਾ ਵਧੀਆ ਟੇਸਟ ਆ ਔਰ ਇੰਨੀ ਸੌਫਟ ਆ।
ਠੀਕ ਹੈ ਜੀ। ਇੱਧਰ ਤੁਸੀਂ ਆਹ ਫਰੂਟ ਪਲਾਂਟ ਵੀ ਕਾਫੀ ਆਪਣੇ ਲੱਗੇ ਹੋ ਆ, ਇਹਦੇ ਵਿੱਚ ਕਿਹੜੇ ਕਿਹੜੇ ਆਪਾਂ ਲਾਏ ਆ ਫਰੂਟ ਪਲਾਂਟ?
ਇਹਦੇ 'ਚ ਗਰਮੀਆਂ ਲਈ ਜਿਹੜਾ ਸੇਬ ਪੰਜਾਬ ਲਈ ਰਿਕਮੈਂਡਡ ਆ, ਹਰਮਨ 99, ਉਹਦੇ ਬੂਟੇ ਲਗਾਏ ਆ ਜੀ ਅਤੇ ਸੰਤਰਾ ਔਰ ਮੌਸੰਮੀ, ਜੋ ਘਰ ਦੇ ਵਿੱਚ ਜ਼ਰੂਰਤ ਹੁੰਦੀ ਆ। ਪਪੀਤਾ ਦੇ ਕੁਛ ਦੋ ਬੂਟੇ ਪਹਿਲਾਂ ਪੁਰਾਣੇ ਲੱਗੇ ਸੀ, ਉਹ ਤਾਂ ਰੈਡੀ ਆ, ਫਲ ਲੱਗਾ ਪਿਆ ਉਹਨਾਂ ਨੂੰ। ਬਾਕੀ ਹੋਰ ਛੋਟੇ ਬੂਟੇ ਵੀ ਲਗਾਏ ਆ ਅਤੇ ਇਹਦੇ ਨਾਲ ਹੀ ਅਮਰੂਦ ਵਧੀਆ ਕੁਆਲਿਟੀ ਦੇ ਔਰ ਐਵਾਕਾਡੋ, ਤੇਜ਼ ਪੱਤਾ ਅਤੇ ਨਾਲ ਹੀ ਜਾਮੁਨ ਔਰ ਉਹ ਲਾਸਟ 'ਚ ਅੰਜੀਰ ਆ ਜੀ ਅਤੇ ਦੋ ਕੋਕੋਨਟ ਦੇ, ਛੋਟੀ ਇਲਾਇਚੀ, ਇਸ ਤਰ੍ਹਾਂ ਦੇ ਫਰੂਟ ਪਲਾਂਟ ਲਗਾਏ ਹੈਗੇ ਆ।
ਇਹਦਾ ਆਪਾਂ ਤੁਸੀਂ ਇਹਦੇ ਵਿੱਚ ਇਨਪੁਟ ਇਹਦੇ ਵਿੱਚ ਕੀ ਪਾਈ ਹੁਣ ਇੱਥੇ?
ਇਨਪੁਟ ਸਾਰੀ ਹੀ ਵਰਮੀ ਕੰਪੋਸਟ ਹੈ ਜੀ। ਇਹਦੇ 'ਚ ਕੁਛ ਵੀ ਕੋਈ ਖਾਦ ਜਾਂ ਸਪਰੇਅ ਨਹੀਂ। ਸਪਰੇਅ ਵੀ ਜਿਹੜੀ ਨਿੰਮ ਨਾਲ ਤਿਆਰ ਹੋਈ ਹੁੰਦੀ ਹੈ, ਪੰਜਾਬ ਐਗਰੋ ਜਾਂ ਹੋਰ ਜਗ੍ਹਾ ਤੋਂ ਮਿਲ ਜਾਂਦੀ ਹੈ ਬੜੀ ਵਧੀਆ, ਉਹ ਹੀ ਯੂਜ਼ ਕੀਤੀ ਜਾਂਦੀ ਹੈ।
ਠੀਕ ਹੈ ਜੀ, ਹਾਂਜੀ, ਬਹੁਤ ਵਧੀਆ ਤੁਹਾਡਾ ਉਪਰਾਲਾ ਇਹ ਹੈਗਾ ਆ। ਤੇ ਅੱਗੇ ਵੀ ਤੁਹਾਡਾ ਆਪਣਾ ਵੀ ਜਿੱਦਾਂ ਵਰਮੀ।